ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਵੀਡੀਓ ਬਣਾਉਣ ਦਾ ਮੁੱਖ ਕਾਰਨ ਆ ਜੀ, ਉਹ ਇਹ ਹੈ ਕਿ ਸ਼ਹਿਰ 'ਚ ਸੀਵਰੇਜ ਦੀ ਪਾਣੀ ਦੀ ਬੜੀ ਸਮੱਸਿਆ ਚੱਲ ਰਹੀ ਆ। ਸੋ ਲੋਕਾਂ ਨੂੰ ਥੋੜਾ ਜਾਗਰੂਕ ਕਰਾਉਣ ਵਾਸਤੇ ਤੇ ਦੱਸਣ ਵਾਸਤੇ ਵੀ ਪਾਣੀ ਖੜਨ ਦੀ ਕੀ ਵਜ੍ਹਾ ਕੀ ਆ, ਉਹ ਵਜ੍ਹਾ ਵਾਸਤੇ ਅੱਜ ਵੀਡੀਓ ਬਣਾ ਰਹੇ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਸੀਵਰੇਜ ਦਾ ਕੰਮ ਚੱਲ ਰਿਹਾ। ਇਹ ਜਿਹੜਾ ਮਲੋਟ ਰੋਡ ਤੇ ਵੱਡਾ ਪੁਲ ਆ, ਇਹਦੇ ਥੱਲੋਂ ਜੀ ਸੀਵਰੇਜ ਦੀ ਪਾਈਪ ਜਾ ਰਹੀ ਆ। ਸੋ ਜਿੰਨਾ ਚਿਰ, ਸਾਰੇ ਸ਼ਹਿਰ ਵਾਲਿਆਂ ਨੂੰ, ਮੇਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਜਿੰਨਾ ਚਿਰ ਭਰਾਓ ਭੈਣੋ ਇਹ ਸੀਵਰੇਜ ਦੀ ਪਾਈਪ ਪੁਲ ਥੱਲੋਂ ਜਾਊਗੀ, ਉਨੇ ਕੁ ਦਿਨ ਥੋੜੀ ਜਿਹੀ ਸਮੱਸਿਆ ਆਊਗੀ। ਮੈਨੂੰ ਪਤਾ ਪਿਛਲੇ 4-5 ਦਿਨਾਂ ਤੋਂ ਆ ਰਹੀ ਹੈ ਤੇ ਅਗਲੇ 3-4 ਦਿਨ ਵੀ ਹੋਰ ਸਮੱਸਿਆ ਆਊਗੀ, ਕਿਉਂਕਿ ਜਿੱਥੇ ਮੋਟਰਾਂ ਚੱਲਦੀਆਂ ਨੇ ਪਾਣੀ ਨੂੰ ਧੱਕਣ ਵਾਸਤੇ, ਪਾਣੀ ਨੂੰ ਰੋੜਨ ਵਾਸਤੇ, ਉੱਥੇ ਮੋਟਰ ਰੋਕੀ ਹੋਈ ਆ ਤੇ ਪੱਖੇ ਚਲਾਏ ਹੋਏ ਆ। ਪੱਖੇ ਉਹ ਸਪੀਡ ਨਾਲ ਪਾਣੀ ਨਹੀਂ ਖਿੱਚ ਸਕਦੇ ਤੇ ਜਿਹੜੀਆਂ ਜੇ ਮੋਟਰ ਚਲਾਵਾਂਗੇ ਤਾਂ ਪੁਲ ਥੱਲੇ ਧੱਸਣ ਦਾ ਡਰ ਆ। ਸੋ ਇਹ ਜਿਹੜੀ ਪ੍ਰੋਬਲਮ ਹੈ ਟੈਂਪਰੇਰੀ ਆ, ਪਰਮਾਨੈਂਟ ਨਹੀਂ ਗੀ। 4 ਕੁ ਦਿਨ ਤੁਹਾਨੂੰ ਥੋੜੀ ਜਿਹੀ ਹੋਰ ਔਖ ਝੱਲਣੀ ਪਊਗੀ, ਜਿੰਨਾ ਚਿਰ ਇਹ ਪੁਲ ਥੱਲੋਂ ਪਾਈਪ ਨਹੀਂ ਲੰਘਦੀ। ਪਰ ਉਸ ਤੋਂ ਬਾਅਦ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਇਹ 60% ਕੰਮ ਹੋ ਗਿਆ। 30 ਪਾਈਪਾਂ ਚੋਂ 15 ਪੈ ਗਈਆਂ, 15 ਹੋਰ ਪੈਣ ਵਾਲੀਆਂ ਨੇ ਤੇ ਜਿਹੜਾ ਬਵਾਣੀ ਵਾਲੇ ਪਾਸੇ ਕਾਫੀ ਹੱਦ ਤੱਕ ਜਿਹੜਾ ਪਾਈਪਾਂ ਨੇ ਉਹ ਪੈ ਚੁੱਕੀਆਂ ਨੇ। ਸੋ 3-4 ਦਿਨ ਦੀ ਔਖ ਹੋਰ ਆ। ਬਾਕੀ ਸੀਵਰੇਜ ਬੋਰਡ ਨੂੰ ਅਸੀਂ ਬੜੇ ਸਖਤੀ ਨਾਲ ਇਹ ਗੱਲ ਆਖੀ ਆ ਵੀ ਜਿਵੇਂ ਉਹਨਾਂ ਨੇ ਇੱਕ ਦੋ ਦਿਨਾਂ 'ਚ ਤਿੰਨ ਟੈਂਕੀਆਂ ਦਾ ਇੰਤਜ਼ਾਮ ਕਰਾਤਾ ਸ਼ਹਿਰ, ਤਿੰਨ ਕੇ ਚਾਰ ਟੈਂਕੀਆਂ ਦਾ, ਵੀ ਕੇਰਾਂ ਪਾਣੀ ਉਹਦੇ 'ਚ ਪੈ ਕੇ ਸਮੱਸਿਆ ਦਾ ਹੱਲ ਹੁੰਦਾ ਰਹੇ। ਸੋ ਤੁਹਾਨੂੰ ਜੇ ਪ੍ਰੋਬਲਮ ਆਉਂਦੀ ਵੀ ਆ, ਮੇਰੇ ਭਰਾ ਖੜੇ ਨੇ ਨਾਲ, ਤੁਸੀਂ ਇਹਨਾਂ ਨੂੰ ਵੀ ਦੱਸ ਸਕਦੇ ਹੋ, ਸਾਨੂੰ ਦੱਸ ਸਕਦੇ ਹੋ। ਇਹ ਵੀ ਲੱਗੇ ਹੋਏ ਨੇ, ਜਿੰਨਾ ਚਿਰ, ਜਿੰਨੇ ਦਿਨ ਦਾ ਪਾਣੀ ਖੜਾ, ਇਹ ਵੀ ਲੱਗੇ ਹੋਏ ਆ। ਜਿਹੜਾ ਵੀ ਜਿਹਨੂੰ ਕੋਈ ਸਮੱਸਿਆ ਆਉਂਦੀ ਹੈ, ਇਹਨਾਂ ਨੂੰ ਫੋਨ ਕਰਦੇ ਨੇ। ਸੋ ਜੋ ਵੀ ਤੁਹਾਨੂੰ ਸਮੱਸਿਆ ਆਉਂਦੀ ਹੈ, ਤੁਸੀਂ ਦੱਸੋ, ਅਸੀਂ ਉਹਦਾ ਵੀ ਮਸਲਾ ਹੱਲ ਕਰਾਂਗੇ 3-4 ਦਿਨਾਂ 'ਚ। ਬਟ ਥੋੜੇ ਕੁ ਦਿਨ ਦੀ ਔਖ ਆ, ਸੋ ਥੋੜੇ ਦਿਨ ਦੀ ਤੁਹਾਡੇ ਤੋਂ ਮਾਫੀ ਲਵਾਂਗੇ, ਪਰ ਉਸ ਤੋਂ ਬਾਅਦ ਕੰਮ ਸਮੂਥ ਚੱਲੂਗਾ, ਤੁਹਾਨੂੰ ਦਿੱਕਤ ਨਹੀਂ ਆਊਗੀ। ਜਦੋਂ ਇਹ ਪਾਈਪਾਂ ਬਣ ਗਈਆਂ, ਇਹ ਵੱਧ ਤੋਂ ਵੱਧ 15-20 ਦਿਨਾਂ ਤੱਕ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਤਾਂ ਪਾਣੀ ਇੱਕ ਬੂੰਦ ਵੀ ਨਹੀਂ ਖੜੂਗੀ ਸ਼ਹਿਰ 'ਚ, ਇਹ ਤੁਹਾਡੇ ਨਾਲ ਪੱਕਾ ਵਾਅਦਾ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।